ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ ਕੁਲਵੰਤ ਉੱਪਲੀ ਸੰਗਰੂਰ। ਪ੍ਸਿੱਧ ਗੀਤਕਾਰ ਭੱਟੀ ਕੁੰਭੜਵਾਲੀਏ ਦਾ ਲਿਖਿਆ ਲੋਕ ਤੱਥਾਂ ਵਰਗਾ ਸ਼ੇਅਰ ਆਪ ਜੀ ਦੀ ਕਚਹਿਰੀ ਦੇ ਵਿੱਚ ਪੇਸ਼ ਕਰਨ ਜਾ ਰਿਹਾ, ਜ਼ਰਾ ਗੌਰ ਫਰਮਾਉਣਾ। ਸਾਂਝੇ ਕੰਮ 'ਚ ਜਿਹੜਾ ਬੰਦਾ ਚੌਧਰ ਕਰਦਾ ਏ, ਖੁਦ ਉਸ ਨੂੰ ਕੁੱਟਦੇ ਉਹਦੇ ਘਰ ਦੇ ਵੇਖੇ ਮੈਂ। ਚਿੜੀ ਆਖਦੇ ਲੋਕ ਨੇ ਜਿਹੜੇ ਦੇਸ਼ ਨੂੰ ਸੋਨੇ ਦੀ, ਇਲਾਜ ਦੀ ਤੋੜ 'ਚ ਵਾਸੀ ਉਹਦੇ ਮਰਦੇ ਵੇਖੇ ਮੈਂ। ਆਪਣੇ ਆਪ ਨੂੰ ਸਿੱਖ ਕਈ ਸਮਝਣ ਬਾਜਾਂ ਵਾਲੇ ਦੇ, ਕਈ ਬੂਬਨਿਆਂ ਦੇ ਚਰਨਾਂ ਵਿੱਚ ਸਿਰ ਧਰਦੇ ਵੇਖੇ ਮੈਂ। ਬਹੁਤਾ ਨੇੜੇ ਜਿਹੜੇ ਸ਼ਖਸ ਕਹਾਉਣ ਪੰਜਾਬੀ ਦੇ, ਉਹ ਖੁਦ ਅੰਗਰੇਜ਼ੀ ਦੇ ਵਿੱਚ ਦਸਤਖਤ ਕਰਦੇ ਵੇਖੇ ਮੈਂ। ਮਾੜੇ ਬੰਦੇ ਉੱਤੇ ਜਿਹੜੇ ਰੋਹਬ ਜਮਾਉਂਦੇ ਨੇ, ਤਕੜੇ ਬੰਦੇ ਮੂਹਰੇ ਪਾਣੀ ਭਰਦੇ ਵੇਖੇ ਮੈਂ। ਕੁੰਭੜਵਾਲੀਆ ਸ਼ੇਰ ਨੂੰ ਪਿੰਜਰੇ ਪਾਉਣ ਨੂੰ ਫਿਰਦੇ ਜੋ, ਲੰਡਰ ਕੁੱਤੇ ਕੋਲੋਂ ਉੱਪਲੀ ਡਰਦੇ ਵੇਖੇ ਮੈਂ। ਓਏ ਲੰਡਰ ਕੁੱਤੇ ਕੋਲੋਂ ਉੱਪਲੀ ਡਰਦੇ ਵੇਖੇ ਮੈਂ। ਸੋ ਮਿੱਤਰੋ, ਮੇਰਾ ਚੈਨਲ ਹੈ ਸਿੰਗਰ Kulwant Uppli, YouTube, Instagram page, ਇਹਨਾਂ ਨੂੰ ਫੋਲੋ ਕਰੋ। ਜਿਹੜੇ ਸੱਜਣਾ ਨੇ ਅਜੇ ਤੱਕ ਸਾਡੇ ਚੈਨਲਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ, ਮੇਰੇ ਚੈਨਲਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹਨਾਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਨਿੱਤ ਨਵੀਂ ਅਪਡੇਟ ਲੈ ਕੇ ਤੁਹਾਡੇ ਚਰਨਾਂ ਦੇ ਵਿੱਚ, ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗਾ। ਧੰਨਵਾਦ, thank you ਜੀ।